ਕਾਲਾ ਕੱਛਾ ਗਰੋਹ ਤੋਂ ਬਾਅਦ ਸ਼ਹਿਰ 'ਚ ਨਿੱਕਰ ਚੋਰ ਗਰੋਹ ਦਾ ਆਤੰਕ, ਇੱਕ ਮਹੀਨੇ 'ਚ ਤੀਜੀ ਵੱਡੀ ਵਾਰਦਾਤ ਨੂੰ ਅੰਜਾਮ ਦਿੰਦੇ ਹੋਏ ਗਰੋਹ ਦੇ ਲੁਟੇਰੇ ਸੀਸੀਟੀਵੀ ਕੈਮਰੇ 'ਚ ਹੋਏ ਕੈਦ, ਜਿਨ੍ਹਾਂ ਨੇ ਟੀ-ਸ਼ਰਟ ਦੇ ਨਾਲ ਵਾਰਦਾਤ ਨੂੰ ਅੰਜਾਮ ਦਿੰਦੇ ਸਮੇਂ ਨਿੱਕਰ ਪਾਈ ਹੋਈ ਹੈ। ਬੀਤੇ ਦਿਨ ਇਸ ਗਰੋਹ ਨੇ ਹਾਈਵੇ ਤੇ ਪੈਂਦੀ ਗੋਪਾਲ ਐਨਕਲੇਵ ਕਲੋਨੀ 'ਚ ਰਹਿਣ ਵਾਲੇ ਐਨਆਰਆਈ ਪਰਿਵਾਰ ਦੀ ਕੋਠੀ ਨੂੰ ਨਿਸ਼ਾਨਾ ਬਣਾਇਆ, ਜਿਸ 'ਚ ਸਤਾਈ ਤੋਲੇ ਸੋਨਾ, ਤਿੰਨ ਲੱਖ ਦੀਆਂ ਕੀਮਤੀ ਘੜੀਆਂ ਅਤੇ ਤਿੰਨ ਲੱਖ ਤੋਂ ਜ਼ਿਆਦਾ ਦੀ ਨਕਦੀ ਲੁੱਟ ਫਰਾਰ ਹੋ ਗਏ। ਜਾਣਕਾਰੀ ਅਨੁਸਾਰ ਪੁਲਿਸ ਕੋਲ ਦਰਜ ਕਰਵਾਈ ਆਪਣੀ ਸ਼ਿਕਾਇਤ 'ਚ ਨੀਤੂ ਥਾਪਰ, ਪਤਨੀ ਮਾਈਕਲ ਵਾਸੀ ਗੋਪਾਲ ਐਨਕਲੇਵ ਨੇ ਦੱਸਿਆ ਕਿ ਉਸ ਦਾ ਪਤੀ ਵਿਦੇਸ਼ ਅਮਰੀਕਾ ਕੰਮ ਦੇ ਸਬੰਧ 'ਚ ਰਹਿ ਰਿਹਾ ਹੈ। ਉਹ ਆਪਣੀ ਇਕਲੌਤੀ ਬੇਟੀ ਦੇ ਨਾਲ ਘਰ 'ਚ ਇਕੱਲੀ ਰਹਿੰਦੀ ਹੈ। ਉਹਨਾਂ ਨੇ ਆਪਣੇ ਘਰ ਦੇ ਉੱਪਰ ਦੀ ਮੰਜ਼ਲ 'ਚ ਮਨੀਸ਼ ਕੁਮਾਰ ਨਾਮਕ ਲੜਕਾ ਪੀਜੀ ਤੌਰ ਤੇ ਰੱਖਿਆ ਹੋਇਆ। ਬੀਤੀ ਗਿਆਰਾਂ ਜੁਲਾਈ ਨੂੰ ਉਸ ਦੀ ਨਨਦ ਵਿਦੇਸ਼ ਤੋਂ ਆਪਣੇ ਪਰਿਵਾਰ ਨਾਲ ਉਸ ਨੂੰ ਮਿਲਣ ਆਈ। ਨਨਦ ਦੇ ਆਉਣ ਤੋਂ ਬਾਅਦ ਉਹਨੇ ਕਸ਼ਮੀਰ ਘੁੰਮਣ ਦਾ ਪਲਾਨ ਬਣਾ ਲਿਆ। ਨੀਤੂ ਨੇ ਦੱਸਿਆ ਕਿ ਤੇਰਾਂ ਜੁਲਾਈ ਨੂੰ ਆਪਣੇ ਪੀਜੀ 'ਚ ਰਹਿਣ ਵਾਲੇ ਲੜਕੇ ਮਨੀਸ਼ ਨੂੰ ਪੂਰੇ ਘਰ ਦੀ ਜ਼ਿੰਮੇਵਾਰੀ ਸੌਂਪ ਆਪਣੀ ਨਨਦ ਨਾਲ ਕਸ਼ਮੀਰ ਘੁੰਮਣ ਚਲੇ ਗਏ। ਸਤਾਰਾਂ ਜੁਲਾਈ ਦੀ ਸਵੇਰ ਉਹਨਾਂ ਨੂੰ ਮਨੀਸ਼ ਨੇ ਫੋਨ ਕਰਕੇ ਜਾਣਕਾਰੀ ਦਿੱਤੀ ਕਿ ਉਹਨਾਂ ਦੇ ਘਰ ਲੁਟੇਰੇ ਆ ਗਏ ਹਨ, ਜਿਨ੍ਹਾਂ ਨੇ ਉਸ ਨੂੰ ਕਮਰੇ 'ਚ ਬੰਦ ਕਰ ਘੇਰੇ ਪਿਆ ਹੈ, ਸਾਰਾ ਸਮਾਨ ਲੁੱਟ ਕੇ ਫਰਾਰ ਹੋ ਗਏ। ਉਸਨੇ ਸਵੇਰੇ ਗੁਆਂਢੀ ਨੂੰ ਫੋਨ ਕੀਤਾ, ਜਿਨ੍ਹਾਂ ਨੇ ਆ ਕੇ ਕਮਰਾ ਖੋਲ੍ਹਿਆ ਤੇ ਉਸ ਨੂੰ ਬਾਹਰ ਕੱਢਿਆ। ਨੀਤੂ ਨੇ ਦੱਸਿਆ ਕਿ ਉਹ ਉਸੇ ਵਕਤ ਕਸ਼ਮੀਰ ਤੋਂ ਵਾਪਸ ਤੁਰ ਪਏ। ਘਰੇ ਪਹੁੰਚ ਕੇ ਦੇਖਿਆ ਤਾਂ ਲੁਟੇਰੇ ਉਸ ਦਾ ਹੀ ਅਤੇ ਉਸ ਦੀ ਨਨਦ ਦੇ ਸਤਾਈ ਤੋਲੇ ਸੋਨੇ ਤੇ ਗਹਿਣੇ, ਤਿੰਨ ਲੱਖ ਦੀ ਕੀਮਤ ਘੜੀਆਂ ਅਤੇ ਤਿੰਨ ਲੱਖ ਰੁਪਏ ਦੀ ਨਕਦੀ ਲੁੱਟ ਫਰਾਰ ਹੋ ਗਏ। ਨੀਤੂ ਨੇ ਜਦੋਂ ਘਰੇ ਲੱਗੇ ਸੀਸੀਟੀਵੀ ਚੈੱਕ ਕੀਤੇ ਤਾਂ ਪਤਾ ਲੱਗਿਆ ਹੈ ਕਿ ਸਤਾਰਾਂ ਜੁਲਾਈ ਦੀ ਅੱਧੀ ਰਾਤ ਨੂੰ ਪੰਜ ਲੁਟੇਰੇ, ਜਿਨ੍ਹਾਂ ਨੇ ਟੀ-ਸ਼ਰਟ ਦੇ ਨਾਲ ਨਿੱਕਰ ਪਾਈ ਹੋਈ ਹੈ, ਉਸ ਦੇ ਘਰ ਦੀ ਖਿੜਕੀ ਤੋੜ ਕੇ ਅੰਦਰ ਦਾਖਲ ਹੋ ਗਏ। ਅੰਦਰ ਦਾਖਲ ਹੋ ਕੇ ਜਿਸ ਕੈਮਰੇ 'ਚ ਮਨੀਸ਼ ਸੋ ਰਿਹਾ ਸੀ, ਉਸ ਨੂੰ ਬਾਹਰੋਂ ਬੰਦ ਕਰ ਦਿੱਤਾ ਅਤੇ ਦੂਜੇ ਕਮਰੇ 'ਚ ਦਾਖਲ ਹੋ ਕੇ ਅਲਮਾਰੀ ਨੂੰ ਰਾਡ ਨਾਲ ਤੋੜ ਕੇ ਉਸ 'ਚ ਪਏ ਸਾਰੇ ਗਹਿਣੇ, ਨਕਦੀ ਅਤੇ ਕੀਮਤੀ ਸਮਾਨ ਲੈ ਫਰਾਰ ਹੋ ਗਏ। ਨੀਤੂ ਨੇ ਸ਼ੰਕਾ ਜ਼ਾਹਿਰ ਕੀਤੀ ਕਿ ਲੁਟੇਰਿਆਂ ਨੂੰ ਉਸਦੇ ਘਰ 'ਚ ਪਏ ਪੂਰੇ ਸਮਾਨ ਦੀ ਜਾਣਕਾਰੀ ਸੀ। ਲੁਟੇਰਿਆਂ ਨੇ ਉਸਦੀ ਘਰ ਪਈ ਅਲਮਾਰੀ ਨੂੰ ਨਿਸ਼ਾਨਾ ਬਣਾਇਆ, ਜਿਸ 'ਚ ਸਾਰਾ ਸਮਾਨ ਪਿਆ ਸੀ। ਇਸ ਤੋਂ ਇਲਾਵਾ ਘਰ 'ਚ ਪੰਜ ਸੂਟਕੇਸ ਵੀ ਪਏ ਸਨ, ਪਰ ਉਹਨਾਂ ਨੇ ਕਿਸੇ ਨੂੰ ਵੀ ਹੱਥ ਤੱਕ ਨਹੀਂ ਲਗਾਇਆ। ਦੂਜੀ ਹੈਰਾਨੀ ਵਾਲੀ ਗੱਲ ਇਹ ਹੈ ਕਿ ਲੁਟੇਰੇ ਖਿੜਕੀ ਤੋੜ ਕੇ ਅੰਦਰ ਆਏ, ਉਹਨਾਂ ਨੇ ਲੋਹੇ ਦੀ ਰਾਡ ਨਾਲ ਅਲਮਾਰੀ ਨੂੰ ਤੋੜਿਆ। ਇੰਨਾ ਕੁਝ ਹੋਣ ਦੇ ਬਾਵਜੂਦ ਕਮਰੇ 'ਚ ਸੋ ਰਹੇ ਮਨੀਸ਼ ਨੂੰ ਕੋਈ ਆਵਾਜ਼ ਤੱਕ ਨਹੀਂ ਆਈ। ਨਿੱਕਰ ਚੋਰ ਗਰੋਹ ਦੇ ਲੋਕਾਂ ਨੇ ਪਿਛਲੇ ਇੱਕ ਮਹੀਨੇ ਤੀਜੀ ਵੱਡੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇਸ ਤੋਂ ਪਹਿਲਾਂ ਲੁਟੇਰਿਆਂ ਨੇ ਲਘੂ ਉਦਯੋਗ ਭਾਰਤੀ ਦੇ ਪ੍ਰਧਾਨ ਦਰਸ਼ਨ ਸਿੰਘ ਦੇ ਘਰ ਦੀ ਖਿੜਕੀ ਦੇ ਰਹਿ ਅੰਦਰ ਰਾਹ ਅੰਦਰ ਦਾਖਲ ਹੋ ਕੇ ਘਰ 'ਚ ਪਈ ਨਕਦੀ ਲੁੱਟ ਕੇ ਲੈ ਗਏ। ਉਸ ਤੋਂ ਇੱਕ ਹਫ਼ਤੇ ਬਾਅਦ ਇਹਨਾਂ ਲੁਟੇਰਿਆਂ ਨੇ ਕੈਨਰਾ ਬੈਂਕ ਦੇ ਨੇੜੇ ਇੱਕ ਮਹਿਲਾ ਦੇ ਘਰ 'ਚ ਦਾਖਲ ਹੋ ਕੇ ਸਾਢੇ ਚਾਰ ਲੱਖ ਰੁਪਏ ਦੀ ਲੁੱਟ ਕਰਕੇ ਫਰਾਰ ਹੋ ਗਏ ਸਨ। ਉਸ ਵਕਤ ਵੀ ਜੋ ਲੁਟੇਰੇ ਸੀ ਸੀਸੀਟੀਵੀ ਕੈਮਰੇ 'ਚ ਕੈਦ ਹੋਏ, ਪੰਜਾਂ ਨੇ ਸਾਰੇ ਨਿੱਕਰ ਪਾਈ ਹੋਈ ਸੀ। ਥਾਣਾ ਮੁਖੀ ਭੂਸ਼ਣ ਕੁਮਾਰ ਨੇ ਦੱਸਿਆ ਕਿ ਉਹਨਾਂ ਨੇ ਮੁਕੱਦਮਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਜਲਦੀ ਇਹਨਾਂ ਲੁਟੇਰਿਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।